Punjab News Television ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਰਾਜ ਹੈ, ਖਾਸ ਪ੍ਰੋਗਰਾਮ ਸਿਆਸੀ ਚਰਚਾ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਸਾਡੇ ਨਾਲ ਹਾਜ਼ਰ ਰਹਿਣਗੇ ਸੀਨੀਅਰ ਜਰਨਲਿਸਟ ਗੁਰਮੀਤ ਪਲਾਹੀ ਜੀ। ਅਸੀਂ ਇਸ ਪ੍ਰੋਗਰਾਮ ਦੌਰਾਨ ਜੋ ਮੌਜੂਦਾ ਹਾਲਾਤ ਨੇ, ਪੰਜਾਬ ਦੀ ਰਾਜਨੀਤੀ ਲਾ ਲਓ, ਭਾਰਤ ਦੀ ਰਾਜਨੀਤੀ ਲਾ ਲਓ, ਚੋਣਾਂ ਦਾ ਮਾਹੌਲ ਹੈ, ਸਮੇਂ-ਸਮੇਂ ਜੋ ਮੁੱਦੇ ਨੇ ਉਹਨਾਂ ਬਾਰੇ ਗੱਲ ਕਰਾਂਗੇ ਅਤੇ ਜੋ ਲੀਡਰਾਂ ਦੀ ਅਦਲਾ ਬਦਲੀ ਹੋ ਰਹੀ ਹੈ ਉਹਦੇ ਬਾਰੇ ਗੱਲ ਕਰਾਂਗੇ। ਪਲਾਹੀ ਸਾਹਿਬ, ਸਵਾਗਤ, ਸਤਿ ਸ੍ਰੀ ਅਕਾਲ।
ਮਿਹਰਬਾਨੀ, ਮਿਹਰਬਾਨੀ, ਸ਼ੁਕਰੀਆ ਸੁਖਰਾਜ ਜੀ।
ਜੀ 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 ਹੋਰ ਪਲਾਹੀ ਸਾਹਿਬ, ਠੀਕ ਠਾਕ ਹੋ?
ਬਿਲਕੁਲ ਬਿਲਕੁਲ ਠੀਕ ਹੈ। ਬੜੇ ਦਿਨਾਂ ਬਾਅਦ ਤੁਹਾਡੇ ਨਾਲ ਪ੍ਰੋਗਰਾਮ ਕਰਨ ਦਾ ਮੌਕਾ ਮਿਲ ਰਿਹਾ।
ਜੀ ਜੀ
ਹੁਣ ਤੇ ਸਮਾਂ ਚੋਣਾਂ ਦਾ ਹੈ ਔਰ ਲਗਾਤਾਰ ਮੈਂ ਸਮਝਦਾ ਵੀ ਆਪਣੇ ਦਰਸ਼ਕਾਂ ਨੂੰ ਸਾਨੂੰ ਪ੍ਰੋਗਰਾਮ ਦੇਣੇ ਚਾਹੀਦੇ ਨੇ ਤਾਂ ਕਿ ਉਹ ਪੰਜਾਬ ਦੇ ਜੋ ਸਹੀ ਹਾਲਾਤ ਨੇ ਉਹਨਾਂ ਬਾਰੇ ਜਾਣਕਾਰੀ ਹਾਸਲ ਕਰ ਸਕਣ।
ਜੀ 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 ਬਿਲਕੁਲ ਪਲਾਹੀ ਸਾਹਿਬ। ਪਲਾਹੀ ਸਾਹਿਬ, ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈਗਾ, ਸਿਆਸੀ ਪਾਰਟੀਆਂ ਲਗਾਤਾਰ ਸਰਗਰਮੀਆਂ ਵਧਾ ਰਹੀਆਂ ਨੇ ਔਰ ਕੁਝ ਸਿਆਸੀ ਪਾਰਟੀ ਨੇ ਆਪਣੇ ਉਮੀਦਵਾਰ ਵੀ ਐਲਾਨੇ ਹੋਏ ਨੇ। ਮੌਜੂਦਾ ਉਥਲ ਪੁਥਲ ਸਿਆਸੀ ਅਜਿਹੀ ਹੋਈ ਪਈ ਹੈ, ਲੋਕਾਂ ਵਿੱਚ ਥੋੜ੍ਹਾ ਜਿਹਾ ਮਾਹੌਲ ਵੀ ਵੱਖਰਾ ਹੀ ਦੇਖਣ ਨੂੰ ਮਿਲ ਰਿਹਾ, ਕਿਉਂਕਿ ਪਹਿਲਾਂ ਜੇਕਰ ਆਪਾਂ ਲੀਡਰਾਂ ਦੀ ਗੱਲ ਕਰੀਏ, ਇੱਕ ਸਿਆਸਤ ਨੂੰ ਸੇਵਾ ਵਜੋਂ ਆਖਿਆ ਜਾਂਦਾ ਹੈ, ਪਰ ਜਿਹੜੇ ਹਾਲਾਤ ਆਪਾਂ ਦੇਖ ਰਹੇ ਹਾਂ ਇੰਝ ਲੱਗਦਾ ਕਿ ਲੀਡਰਾਂ ਲਈ ਸਿਆਸਤ ਸੇਵਾ ਨਹੀਂ, ਨਿੱਜੀ ਮਫਾਦਾਂ ਤੱਕ ਸੀਮਿਤ ਹੋ ਕੇ ਰਹਿ ਗਈ ਹੈ। ਕੀ ਲੱਗਦਾ ਕਿ ਲੋਕਾਂ ਨਾਲ ਜੋ ਦਲ ਬਦਲੀ ਕਰਕੇ ਧੋਖਾ ਕੀਤਾ ਜਾ ਰਿਹਾ, ਉਸ ਬਾਰੇ ਲੋਕਾਂ ਨੂੰ ਕੀ ਸੋਚਣਾ ਚਾਹੀਦਾ ਹੈ?
ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬੀ ਜੋ ਠਾਣ ਲੈਂਦੇ ਨੇ ਉਹਨੂੰ ਕਰਕੇ ਦਿਖਾਉਂਦੇ ਨੇ। ਜਜ਼ਬਾਤੀ ਤਾਂ ਜ਼ਰੂਰ ਨੇ, ਪਰ ਜੋ ਹਾਲਾਤ ਸਮੇਂ ਅਨੁਸਾਰ ਬਣਦੇ ਨੇ ਉਹ ਉਸੇ ਅਨੁਸਾਰ ਫੈਸਲਾ ਲੈਣ ਦਾ ਯਤਨ ਕਰਦੇ ਨੇ। ਮੌਜੂਦਾ ਦੌਰ ਵਿੱਚ ਦੇਖਿਆ ਇਹ ਜਾ ਰਿਹਾ ਵੀ ਦਲ ਬਦਲੀ ਦੀ ਸਿਆਸਤ ਜਿਹੜੀ ਹੈ ਉਹ ਪੰਜਾਬ ਦੀ ਸਿਆਸਤ ਦੇ ਉੱਤੇ ਭਾਰੂ ਹੋ ਰਹੀ ਹੈ। ਦੇਖੋ, ਐਡੇ ਐਡੇ ਦਿੱਗਜ ਨੇਤਾ ਜਿਹੜੇ ਨੇ ਉਹ ਭਾਜਪਾ ਦਾ ਸਾਥ ਜਿਹੜਾ ਹੈ ਉਹਨਾਂ ਦੇ ਨਾਲ ਤੁਰ ਰਹੇ ਨੇ ਔਰ ਦੂਜੀਆਂ ਪਾਰਟੀਆਂ ਦਾ ਜਿਹੜਾ ਸਾਥ ਹੈ ਛੱਡ ਰਹੇ ਨੇ। ਕੁਝ ਇੱਕ ਇਹੋ ਜਿਹੇ ਵੀ ਨੇ ਜਿਹੜੇ ਆਮ ਆਦਮੀ ਪਾਰਟੀ ਵਿੱਚ ਵੀ ਸ਼ਾਮਲ ਹੋਏ ਨੇ ਜਾਂ ਹੋ ਰਹੇ ਨੇ। ਪਰ ਇਹ ਸਾਰੇ ਦੇ ਮੱਦੇਨਜ਼ਰ ਇਹ ਗੱਲ ਦੇਖਣ ਵਾਲੀ ਹੈ ਕਿ ਕਿਉਂਕਿ ਸਾਰੀਆਂ ਪਾਰਟੀਆਂ, ਭਾਜਪਾ ਹੈ, ਅਕਾਲੀ ਦਲ ਹੈ, ਕਾਂਗਰਸ ਹੈ ਔਰ ਆਮ ਆਦਮੀ ਪਾਰਟੀ ਹੈ, ਇਹਨਾਂ ਸਾਰਿਆਂ ਦੇ ਆਪੋ ਆਪਣੇ ਉਮੀਦਵਾਰ ਹੁਣ ਜਿਹੜੇ ਨੇ ਖੜੇ ਹੋਣ ਦੀ ਸੰਭਾਵਨਾ ਹੈ। ਹੁਣ ਤਾਂ ਸਥਿਤੀ ਸਪਸ਼ਟ ਹੀ ਹੋ ਗਈ, ਗੱਠਜੋੜ ਵਾਲੀ ਕੋਈ ਗੱਲ ਹੋਣ ਦੀ ਗੱਲ ਜਿਹੜੀ ਹੈ ਖਤਮ ਹੋ ਚੁੱਕੀ ਹੈ। ਇਹੀ ਕੋਈ ਫਾਇਦਾ ਮਿਲਿਆ ਸੀ ਜਿਸ ਵੇਲੇ ਇਹ ਕਦੇ ਗੱਠਜੋੜ ਦਾ ਹਿੱਸਾ ਹੋਏ ਹੋ ਸਕਦੇ ਸੀ ਜਾਂ ਹੋਏ ਰਹੇ ਨੇ।
ਸਿਮਰਨਜੀਤ ਸਿੰਘ ਮਾਨ ਨੇ ਵੀ ਆਪਣੇ ਕੈਂਡੀਡੇਟ ਜਿਹੜੇ ਨੇ ਖੜੇ ਕਰ ਲਏ ਨੇ, ਜਿਹਨੇ ਪਿਛਲੇ ਸਮੇਂ ਦੇ ਵਿੱਚ ਕਿਸਾਨ ਮੂਵਮੈਂਟ ਦਾ ਨੂੰ ਹਥਿਆ ਕੇ, ਸਮਝੋ ਮੈਂ ਤਾਂ ਇਹ ਕਹਾਂਗਾ ਕਿ ਆਪ ਸੀਟ ਜਿੱਤ ਲਈ ਸੀ, ਹੁਣ ਉਹਨੂੰ ਫੇਰ ਆਸ ਹੈ ਵੀ ਮੁੜ ਕੇ ਫੇਰ ਮੈਦਾਨ ਵਿੱਚ ਆ ਕੇ ਉਹ ਸੀਟ ਜਿੱਤ ਲਏਗਾ। ਪਰ ਪੰਜਾਬ ਦੇ ਹਾਲਾਤ ਹੁਣ ਇਸ ਕਿਸਮ ਦੇ ਨੇ, ਚਾਰ ਕੋਨੇ ਪੰਜ ਕੋਨੀ ਜਿਹੜੀ ਟੱਕਰ ਹੈ ਹਰ ਥਾਂ ਤੇ ਹੋਏਗੀ। ਤੇ ਪੰਜਾਬ, ਇੱਕ ਗੱਲ ਸੁਖਰਾਜ ਜੀ ਬੜੀ ਸਾਫ਼ ਸੁਥਰੀ ਹੈ, ਆਮ ਤੌਰ ਤੇ ਹੀ ਨੇਸ਼ਨ ਲੈਵਲ ਤੇ ਜੋ ਸਿਆਸਤ ਚੱਲਦੀ ਹੈ ਉਸ ਤੋਂ ਵੱਖਰਾ ਮੋੜਾ ਕੱਟਦਾ। ਉਹ ਕੇਂਦਰ ਦੀਆਂ ਉਹਨਾਂ ਨੀਤੀਆਂ, ਉਹਨਾਂ ਸਾਜ਼ਿਸ਼ਾਂ, ਉਹਨਾਂ ਸਾਰੇ ਹਾਲਾਤਾਂ ਦਾ ਕਦੇ ਵੀ ਸ਼ਿਕਾਰ ਨਹੀਂ ਹੁੰਦਾ ਜਿਹੜੀਆਂ ਦਾ ਸ਼ਿਕਾਰ ਦੂਜੇ ਰਾਜਾਂ ਦੇ ਵਿੱਚ ਪਾਰਟੀਆਂ ਦੇ ਲੋਕ ਜਿਹੜੇ ਨੇ ਜਾਂ ਆਮ ਲੋਕ ਜਿਹੜੇ ਹੋ ਜਾਂਦੇ ਨੇ। ਦੇਖੋ, ਭਾਵੇਂ ਮੋਦੀ ਲਹਿਰ ਪਿਛਲੇ ਦਸ ਸਾਲਾਂ ਦੇ ਵਿੱਚ ਹੋਣ ਦੀ ਗੱਲ ਕਹੀ ਜਾਂਦੀ ਰਹੀ ਹੈ, ਪਰ ਪੰਜਾਬ ਨੇ ਉਸ ਗੱਲ ਨੂੰ ਪ੍ਰਵਾਨ ਨਹੀਂ ਸੀ ਕੀਤਾ। ਤੇ ਦੂਜੇ ਨੰਬਰ ਤੇ ਇਹ ਹੈ ਕਿਉਂਕਿ ਲੋਕ ਜਿਹੜੇ ਨੇ ਡੈਮੋਕ੍ਰੈਟਿਕ ਸੋਚ ਵਾਲੇ ਨੇ, ਉਹਨਾਂ ਦੇ ਵਿੱਚ ਫਿਰਕੂ ਤਾਕਤਾਂ ਜਿਹੜੀਆਂ ਨੇ ਕਦੇ ਵੀ ਘਚੋਲਾ ਨਹੀਂ ਪਾ ਸਕਦੀਆਂ, ਸਿਵਾਏ ਇੱਕ ਦੋ ਸਮਿਆਂ ਤੇ ਜਦੋਂ ਕੁਛ ਇਸ ਕਿਸਮ ਦੀ ਸਥਿਤੀ ਬਣਦੀ ਰਹੀ ਹੈ, ਉਹ ਵੀ ਬਹੁਤ ਜਜ਼ਬਾਤੀ ਹੋਏ ਲੋਕਾਂ ਵੱਲੋਂ। ਪਰ ਪੰਜਾਬ ਦੇ ਆਮ ਲੋਕ ਜਿਹੜੇ ਨੇ ਸਥਿਰ ਹੋ ਕੇ ਇੱਕ ਭਾਈਚਾਰਕ ਸਾਂਝ ਦੇ ਨਾਲ ਇਸ ਖਿੱਤੇ ਦੇ ਵਿੱਚ ਰਹਿੰਦੇ ਨੇ ਔਰ ਆਪਣੀ ਜਿਹੜੀ ਉਹਨਾਂ ਦੀ ਆਪਣੀ ਹੋਂਦ ਹੈ ਉਸ ਨੂੰ ਬਚਾਈ ਰੱਖ ਕੇ ਇਸ ਕਿਸਮ ਦੀ ਲੜਾਈ ਲੜਦੇ ਨੇ ਜਿਹੜੀ ਸ਼ਾਇਦ ਭਾਰਤ ਭਰ ਦੇ ਲੋਕ ਸ਼ਾਇਦ ਹੀ ਹੋਰ ਕਿਤੇ ਲੜਦੇ ਹੋਣ। ਸੋ ਸਥਿਤੀ ਇਸ ਵੇਲੇ ਇਸ ਕਿਸਮ ਦੀ ਹੈ ਕਿ ਕੌਣ ਜਿੱਤੇਗਾ, ਕੌਣ ਹਾਰੇਗਾ, ਇਸ ਗੱਲ ਬਾਰੇ ਹਾਲ ਦੀ ਘੜੀ ਚਰਚਾ ਜਿਹੜੀ ਆ ਕਰਨੀ ਬੜੀ ਔਖੀ ਆ। ਪਰ ਕੁਝ ਗੱਲਾਂ ਸਾਫ਼ ਦਿਸਦੀਆਂ ਨੇ, ਉਹ ਇਹ ਆ ਕਿ ਭਾਜਪਾ ਨੂੰ ਵੱਡੀ ਸੱਟ ਲੱਗ ਰਹੀ ਆ। ਜਿਹੜੇ ਕਿਸਾਨ ਮੋਰਚੇ ਦੇ ਲੋਕ ਨੇ ਉਹਨਾਂ ਵੱਲੋਂ ਉਹਨਾਂ ਦੇ ਬਾਈਕਾਟ ਦਾ ਸੱਦਾ ਦੇ ਦਿੱਤਾ ਗਿਆ, ਉਹਨਾਂ ਵੱਲੋਂ ਜਿਹੜੇ ਕੈਂਡੀਡੇਟ ਖੜੇ ਕੀਤੇ ਗਏ ਨੇ ਉਹਨਾਂ ਦਾ ਵਿਰੋਧ ਪਿੰਡਾਂ ਸ਼ਹਿਰਾਂ ਦੇ ਵਿੱਚ ਹੋ ਰਿਹਾ।
ਜੀ ਜੀ ਜੀ
ਇਹ ਗੱਲ ਜਿਹੜੀ ਭਾਜਪਾ ਵੱਲੋਂ ਕੀਤੀ ਜਾ ਰਹੀ ਆ ਉਹ ਇਹ ਆ ਕਿ ਵੱਡੇ ਧੁਰੰਧਰ ਜਿਹੜੇ ਨੇ ਉਹਨਾਂ ਨੂੰ ਉਹ ਆਪਣੇ ਕੈਂਡੀਡੇਟ ਬਣਾ ਰਹੇ ਨੇ। ਦੇਖੋ, ਅਮਰਿੰਦਰ ਸਿੰਘ ਹੋਰਾਂ ਦੀ ਵਾਈਫ ਹੈ, ਦੂਸਰੇ ਪਾਸੇ ਯੂ ਐਸ ਏ ਦੇ ਵਿੱਚ ਜਿਹੜੇ ਐਮਬੈਸਡਰ ਸੀ ਉਹਨਾਂ ਨੂੰ ਉਹਨਾਂ ਨੇ ਅੰਮ੍ਰਿਤਸਰ ਤੋਂ ਖੜਿਆ ਕੀਤਾ, ਬਿੱਟੂ ਨੂੰ ਉਹਨਾਂ ਨੇ ਲੁਧਿਆਣੇ ਤੋਂ ਹਥਿਆ ਲਿਆ।
ਤੋ ਇਸ ਕਿਸਮ ਦੀ ਗੱਲ ਦੇ ਨਾਲ ਉਹਨਾਂ ਨੂੰ ਸ਼ਾਇਦ ਇਹ ਗੱਲ ਲੱਗਦੀ ਹੈ ਕਿ ਕੁਝ ਉਹ ਪ੍ਰਾਪਤੀ ਕੁਝ ਕਰ ਲੈਣਗੇ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਵਾਲੇ ਵੀ ਯਤਨ ਕਰ ਰਹੇ ਨੇ ਕਿ ਦੂਜੀਆਂ ਪਾਰਟੀਆਂ ਵਿੱਚੋਂ, ਖਾਸ ਤੌਰ ਤੇ ਕਾਂਗਰਸ ਵਿੱਚੋਂ ਕੈਂਡੀਡੇਟ ਹਥਿਆ ਕੇ ਉਹ ਪੰਜਾਬ ਦੇ ਵਿੱਚ ਆਪਣੀ ਜਿਹੜੀ ਪਹਿਲੀ ਤਾਕਤ ਹੈ ਉਸ ਨੂੰ ਦਿਖਾਉਣ ਦਾ ਯਤਨ ਕਰਨ, ਭਾਵੇਂ ਕਿ ਇਸ ਗੱਲ ਦੀ ਸੰਭਾਵਨਾ ਬਹੁਤ ਘੱਟ ਹੋ ਗਈ ਹੈ। ਕਾਰਨ ਉਸ ਦਾ ਇਹ ਹੈ ਕਿ ਪੰਜਾਬ ਦੀ ਮਾਨ ਸਰਕਾਰ ਆਪਣੀ ਦਿੱਖ ਨਹੀਂ ਬਣਾ ਸਕੀ, ਉਹਨੇ ਜ਼ਮੀਨੀ ਪੱਧਰ ਤੇ ਉਹ ਕੁਝ ਨਹੀਂ ਕੀਤਾ ਜਿਸ ਗੱਲ ਦੀ ਤਵੱਕੋ ਜਿਹੜੀ ਹੈ ਪੰਜਾਬ ਦੇ ਲੋਕ ਕਰਦੇ ਸਨ। ਕਹਿਣ ਨੂੰ ਤਾਂ ਉਹ ਕਹਿੰਦੇ ਨੇ ਕਿ ਅਸੀਂ ਚੇਂਜ ਇੱਕ ਲੈ ਆਂਦੀ ਹੈ, ਪਰਿਵਰਤਨ ਲੈਣ ਦਾ ਹੈ, ਭ੍ਰਿਸ਼ਟਾਚਾਰ ਖਤਮ ਕਰ ਦਿੱਤਾ ਹੈ, ਮਹਿੰਗਾਈ ਨੂੰ ਨੱਥ ਪਾ ਲਈ ਹੈ, ਅਸੀਂ ਰੇਤਾ ਖਣਨ ਮਾਫੀਆ ਜਿਹੜਾ ਹੈ ਉਸ ਨੂੰ ਕੰਟਰੋਲ ਕਰ ਲਿਆ ਹੈ,
ਹੂੰ
ਮੁਲਾਜ਼ਮਾਂ ਤੇ ਦੂਜੇ ਲੋਕਾਂ ਦੀਆਂ ਅਸੀਂ ਮੰਗਾਂ ਮੰਨ ਲਈਆਂ, ਅਸੀਂ ਬੜੇ ਯਤਨਾਂ ਕਰ ਕਰਕੇ ਨੌਕਰੀਆਂ ਲੋਕਾਂ ਨੂੰ ਦੇ ਦਿੱਤੀਆਂ ਨੇ। ਪਰ ਇਹ ਸਾਰੀਆਂ ਗੱਲਾਂ ਦੇ ਵਿੱਚ ਸੱਚਾਈ ਉਸ ਕਿਸਮ ਦੀ ਨਹੀਂ ਹੈ, ਕਿਉਂਕਿ ਲੋਕ ਇਸ ਗੱਲ ਨੂੰ ਮਹਿਸੂਸ ਕਰਦੇ ਨੇ ਕਿ ਵੱਡੇ ਵੱਡੇ ਦਾਅਵੇ ਕਰਕੇ ਲੋਕਾਂ ਨੂੰ ਠੱਗਿਆ ਨਹੀਂ ਜਾ ਸਕਦਾ। ਦੇਖੋ, ਮੋਦੀ ਸਾਹਿਬ ਦਾ ਪ੍ਰਭਾਵ ਪੰਜਾਬ ਵਿੱਚ ਨਹੀਂ, ਕਿਉਂਕਿ ਮੋਦੀ ਸਾਹਿਬ ਜੋ ਬਹੁਤੀਆਂ ਗੱਲਾਂ ਵੱਡੀਆਂ ਕਰਦੇ ਨੇ, ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਉਹ ਨਹੀਂ ਉਤਰਦੀਆਂ, ਕਿਉਂਕਿ ਉਹਨਾਂ ਦੀ ਨੀਤੀ ਸਦਾ ਦੋਗਲੀ ਰਹਿੰਦੀ ਹੈ, ਧਰਮ ਦੇ ਉੱਤੇ ਆਧਾਰਿਤ ਰਹਿੰਦੀ ਹੈ, ਸਿਰਫ ਇੱਕੋ ਮਸਲੇ ਨੂੰ ਸਾਹਮਣੇ ਰੱਖ ਕੇ ਧਰੁਵੀਕਰਨ ਦੀ ਜੋ ਨੀਤੀ ਉਹ ਅਪਣਾ ਰਹੇ ਨੇ ਉਸ ਨੂੰ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ। ਤੇ ਇਸੇ ਤਰ੍ਹਾਂ ਜਿਹੜੀ ਗੱਲ ਮਾਨ ਸਰਕਾਰ ਜਿਹੜੀ ਹੈ ਪੰਜਾਬ ਵਾਲੀ ਕਹਿੰਦੀ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰ ਦਿੱਤਾ, ਤੁਸੀਂ ਦੇਖੋ ਮੈਂ ਤੇ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਪਹਿਲਾਂ ਲੋਕ ਜੇ ਸੌ ਰੁਪਏ ਦੇ ਵਿੱਚ ਕੰਮ ਕਰਾਉਂਦੇ ਸੀ, ਹੁਣ ਉਹ ਪੰਜ ਸੌ ਰੁਪਏ ਦੇ ਵਿੱਚ ਮਸਾਂ ਹੁੰਦਾ। ਤੋ ਹਾਲਾਤ ਜਿਹੜੇ ਨੇ ਇਸ ਕਿਸਮ ਦੇ ਬਣ ਗਏ ਨੇ ਕਿ ਅਫਸਰਸ਼ਾਹੀ ਨੇ ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤ ਪੈਦਾ ਕਰ ਦਿੱਤੇ ਨੇ ਵੀ ਬਹੁਤੇ ਫੈਸਲੇ ਲੈਣ ਤੋਂ ਬਾਅਦ ਮੁੜ ਕੇ ਫੇਰ ਰਿਵਰਸ ਗੇਅਰ ਲਾਉਣਾ ਪੈਂਦਾ। ਹੁਣ ਇਹ ਉਦਾਹਰਨ ਦੇ ਦਿੰਦੇ ਹਾਂ, ਆਪੇ ਕਈ ਮੰਡੀਆਂ ਜਿਹੜੀਆਂ ਨੇ ਉਹਨਾਂ ਨੂੰ ਬਰਖਾਸਤ ਕਰਕੇ ਉਹਨਾਂ ਦੇ ਥਾਂ ਤੇ ਉਹ ਜਿਹੜੇ ਧਨ ਕੁਬੇਰ ਨੇ ਉਹਨਾਂ ਦੇ ਸ਼ੈਲਰ ਜਾਂ ਇਸ ਕਿਸਮ ਦੀਆਂ ਥੋੜ੍ਹੀਆਂ ਚੀਜ਼ਾਂ ਲਾਉਣ ਲਈ ਪ੍ਰਾਈਵੇਟ ਮੰਡੀਕਰਨ ਦੀ ਗੱਲ ਜਿਹੜੀ ਆ ਉਹਨਾਂ ਨੂੰ ਖੁੱਲ੍ਹ ਦੇ ਦੇਣ ਦੀ ਗੱਲ ਕਰ ਦਿੱਤੀ। ਪਰ ਇੱਕ ਦਿਨ ਦੇ ਵਿੱਚ ਹੀ ਉਹਨਾਂ ਨੂੰ ਫੈਸਲਾ ਹੀ ਵਾਪਸ ਲੈਣਾ ਪਿਆ, ਕਿਉਂਕਿ ਪੰਜਾਬ ਦੇ ਕਿਸਾਨ ਜਿਹੜੇ ਨੇ ਉਹ ਇਸ ਗੱਲ ਦੇ ਵਿਰੋਧ ਵਿੱਚ ਨੇ, ਉਹ ਨਹੀਂ ਚਾਹੁੰਦੇ ਵੀ ਇਸ ਕਿਸਮ ਦੀ ਗੱਲ ਪੰਜਾਬ ਵਿੱਚ ਹੋਵੇ ਤੇ ਪੰਜਾਬ ਦੇ ਵਿੱਚ ਦਾ ਸਿਸਟਮ ਹੈ ਉਹ ਖਰਾਬ ਹੋ ਜਾਏ। ਸੋ ਦੂਜੇ ਨੰਬਰ ਤੇ ਇਹ ਹੈ ਕਿ ਪੰਜਾਬ ਦੇ ਵਿੱਚ ਬਿਲਕੁਲ ਉਹੀ ਪੈਟਰਨ ਪੰਜਾਬ ਦੀ ਸਰਕਾਰ ਜਾਂ ਭਗਵੰਤ ਮਾਨ ਹੋਰੀ ਵਰਤ ਰਹੇ ਨੇ ਜਿਸ ਕਿਸਮ ਦਾ ਪੈਟਰਨ ਮੋਦੀ ਜਿਹੜਾ ਹੈ ਉੱਥੇ ਵਰਤ ਲਿਆ।
ਜੀ ਜੀ
ਮੋਦੀ ਇਕੱਲਾ ਉੱਥੇ ਰਾਜ ਕਰਦਾ, ਇੱਥੇ ਮਾਨ ਇਕੱਲਾ ਰਾਜ ਕਰਦਾ, ਔਰ ਕਿਸੇ ਨੂੰ ਹੋਰ ਪਾਵਰ ਦੇ ਵਿੱਚ ਦੀ ਜਿਹੜੀ ਸ਼ੇਅਰਿੰਗ ਹੈ ਉਹ ਨਹੀਂ ਹੋਣ ਦਿੱਤੀ। ਇਹ ਕਾਰਨ ਹੈ ਕਿ ਨਵੇਂ ਲੀਡਰ ਉੱਠ ਨਹੀਂ ਸਕੇ ਤੇ ਉਹਨਾਂ ਨੂੰ ਪੰਜਾਬ ਦੇ ਪੰਜ ਮੰਤਰੀਆਂ ਨੂੰ ਹੁਣ ਐਮਪੀ ਦੀ ਸੀਟ ਲਈ ਖੜੇ ਕਰਨ ਲਈ ਉਹਨਾਂ ਨੂੰ ਮਜਬੂਰ ਹੋਣਾ ਪਿਆ, ਕਿਉਂਕਿ ਉਹਨਾਂ ਨੂੰ ਕੈਂਡੀਡੇਟ ਚੰਗੀ ਦਿੱਖ ਵਾਲੇ ਨਹੀਂ ਮਿਲ ਰਹੇ।
ਜੀ ਬਿਲਕੁਲ ਬਿਲਕੁਲ
ਸੋ ਇਹ ਗੈਪ ਜਿਹੜਾ ਹੈ ਉਹ ਪੈਦਾ ਹੋ ਰਿਹਾ। ਕਾਂਗਰਸ ਦੀ ਸਥਿਤੀ ਜਿਹੜੀ ਹੈ ਉਹ ਵੀ ਗੰਭੀਰ ਹੈ, ਆਪਸ ਵਿੱਚ ਲਾਠੀ ਟੋਕਾ ਚਲਾ ਚਲਾ ਰਹੇ ਨੇ, ਇਸ ਤਰ੍ਹਾਂ ਲੱਗਦਾ ਵੀ ਉਹਨਾਂ ਦੇ ਵਿੱਚ ਗ੍ਰਹਿ ਯੁੱਧ ਹੋਇਆ ਹੈ। ਭਾਵੇਂ ਕਿ ਸੰਭਾਵਨਾ ਇਸ ਗੱਲ ਦੀਆਂ ਨੇ ਕਿ ਇਸ ਕਿਸਮ ਦੀ ਸਾਰੀ ਖੋਹ ਖਿੱਚ ਜਿਹੜੀ ਹੋ ਰਹੀ ਹੈ ਉਹਦੇ ਵਿੱਚ ਕਾਂਗਰਸ ਜਿਹੜੀ ਹੈ ਓਪਰੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਾਂਗਰਸ ਜਿਹੜੀ ਹੈ ਉਹ ਥੋੜੀਆਂ ਵੱਧ ਸੀਟਾਂ ਲਿਜਾਣ ਦੇ ਸਥਿਤੀ ਵਿੱਚ ਹੈ, ਕਿਉਂਕਿ ਅਕਾਲੀ ਦਲ ਦਾ ਤਾਂ ਜਿਹੜਾ ਬਸਤਾ ਉਹ ਬੰਦ ਹੀ ਹੋ ਚੁੱਕਾ, ਲੋਕਾਂ ਨੇ ਉਹਨਾਂ ਨੂੰ ਪਸੰਦ ਨਹੀਂ ਕੀਤਾ। ਹਾਲਾਂਕਿ ਇੱਕ ਇਲਾਕਾਈ ਪਾਰਟੀ ਦੇ ਤੌਰ ਤੇ ਉਸ ਨੇ ਵੱਡੀਆਂ ਪ੍ਰਾਪਤੀਆਂ ਕਰਨੀਆਂ ਸਨ, ਪਰ ਜਿਸ ਵੇਲੇ ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਅਸੀਂ ਪੱਚੀ ਸਾਲ ਰਾਜ ਕਰਨਾ, ਲੋਕਾਂ ਦੇ ਨਾਲ ਉਹਨਾਂ ਨੇ ਬਦਸਲੂਕੀ ਕਰਨੀ ਸ਼ੁਰੂ ਕਰਤੀ, ਪੰਜਾਬ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ, ਪੰਜਾਬ ਦੇ ਲੋਕਾਂ ਦੇ ਮਸਲਿਆਂ ਤੋਂ ਅੱਖਾਂ ਮੀਟ ਕੇ ਆਪਣੇ ਮਸਲੇ ਹੱਲ ਕਰਨ ਵੱਲ ਹੀ ਉਹਨਾਂ ਨੇ ਧਿਆਨ ਦੇ ਦਿੱਤਾ। ਇਹ ਸਾਰੀਆਂ ਗੱਲਾਂ ਨੇ ਉਹਨਾਂ ਨੂੰ ਪਿੱਛੇ ਸੁੱਟ ਦਿੱਤਾ। ਬਸਪਾ ਜਿਹੜੀ ਲਗਾਤਾਰ ਕਹਿੰਦੀ ਸੀ ਵੀ ਅਸੀਂ ਇੱਕ ਖਾਸ ਵਰਗ ਦੇ ਲੋਕਾਂ ਦੇ ਨਾਲ ਜੁੜ ਕੇ ਵੱਡੀਆਂ ਪ੍ਰਾਪਤੀਆਂ ਕਰਨੀਆਂ ਨੇ, ਉਹਨਾਂ ਦਾ ਵੀ ਹਾਲ ਆਪਾਂ ਪਿਛਲੇ ਸਮਿਆਂ ਦੇ ਵਿੱਚ ਦੇਖ ਲਿਆ। ਤੇ ਹੁਣ ਗਰਮ ਖਿਆਲੀ ਲੋਕ ਜਿਹੜੇ ਨੇ, ਜਿਹੜੇ ਸਿਮਰਨਜੀਤ ਸਿੰਘ ਮਾਨ ਦੇ ਨਾਲ ਖੜੇ ਹੋਣ ਦਾ ਦਾਅਵਾ ਕਰਦੇ ਨੇ ਬਹੁਤੇ, ਉਹ ਉਹਨਾਂ ਨੂੰ ਵੀ ਲੋਕ ਪਸੰਦ ਨਹੀਂ ਕਰਦੇ ਬੇਸਿਕਲੀ, ਕਿਉਂਕਿ ਪੰਜਾਬ ਇਸ ਕਿਸਮ ਦੇ ਖਿਆਲਾਂ ਨੂੰ ਬਹੁਤ ਵੱਡੀ ਪੱਧਰ ਦੇ ਉੱਤੇ ਮਤਲਬ ਉਹਨਾਂ ਤੇ ਸਟਾਪ ਲਗਾ ਚੁੱਕਾ। ਉਹ ਸਮਝਦੇ ਨੇ ਕਿ ਇਸ ਦੇ ਨਾਲ ਪੰਜਾਬ ਦਾ ਹਾਲਾਤ ਖਰਾਬ ਹੁੰਦੇ ਨੇ। ਵੈਸੇ ਵੀ ਪੰਜਾਬ ਦੇਖੋ ਕਰਜ਼ਾਈ ਹੋ ਚੁੱਕਾ, ਪੰਜਾਬ ਦਾ ਨੌਜਵਾਨ ਬਾਹਰ ਜਾ ਰਿਹਾ, ਪੰਜਾਬ ਦੇ ਲੋਕ ਸੁਖਰਾਜ ਜੀ, ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਨਸ਼ੇ ਦੇ ਨਾਲ ਇੰਨੇ ਪੀੜਤ ਹੋ ਚੁੱਕੇ ਨੇ ਕਿ ਮਾਪੇ ਬੜੇ ਪਰੇਸ਼ਾਨ ਹੋਏ ਨੇ, ਮੁਲਕਾਂ ਵੱਲ ਨੂੰ ਜਾਣ ਦੀ ਉਹਨਾਂ ਦੀ ਗੱਲ ਹੋਣੀ ਸ਼ੁਰੂ ਹੋ ਗਈ।
ਬਿਲਕੁਲ ਬਿਲਕੁਲ ਜੀ ਜੀ
ਸੋ ਇਹਨਾਂ ਸਾਰੀਆਂ ਸਥਿਤੀਆਂ ਦੇ ਵਿੱਚ ਪੰਜਾਬ ਜਿਹੜਾ ਹੈ ਉਹ ਇੱਕ ਵੱਖਰਾ ਰਾਹ ਜਿਹੜਾ ਹੈ ਅਖਤਿਆਰ ਕਰਨ ਵੱਲ ਅੱਗੇ ਵਧੇਗਾ। ਔਰ ਮੈਂ ਸਮਝਦਾ ਵੀ ਸਦਾ ਹੀ ਪੰਜਾਬ ਦੇ ਲੋਕ ਐਨਰਜੈਟਿਕ ਹੋ ਕੇ ਚੋਣਾਂ ਦੇ ਵਿੱਚ ਹਿੱਸਾ ਲੈਂਦੇ ਨੇ, ਆਪਣਾ ਇੱਕ ਵੱਖਰਾ ਜਿਹਾ ਰਾਹ ਅਖਤਿਆਰ ਕਰਦੇ ਨੇ ਤੇ ਉਸੇ ਢੰਗ ਦੇ ਨਾਲ ਅੱਗੋਂ ਤੁਰਦੇ ਨੇ। ਪਰ ਇਸ ਵੇਲੇ ਪੰਜਾਬ ਦੇ ਵਿੱਚ ਕਿਸੇ ਪਾਰਟੀ ਦੀ ਲਹਿਰ ਨਹੀਂ। ਪੰਜਾਬ ਵਿੱਚ ਇਸ ਕਿਸਮ ਦੀ ਵੀ ਕੋਈ ਗੱਲ ਨਹੀਂ ਹੈ ਹਾਲ ਦੀ ਘੜੀ ਵੀ ਲੋਕ ਨਿੱਠ ਕੇ ਕਿਸੇ ਇੱਕ ਪਾਰਟੀ ਨੂੰ ਵੋਟ ਪਾ ਦੇਣਗੇ।
ਬਿਲਕੁਲ
ਵੋਟ ਫਲੋਟ ਹੋ ਰਹੀ ਹੈ, ਲੋਕਾਂ ਦੇ ਮਨਾਂ ਦੇ ਵਿੱਚ ਨਿਰਾਸ਼ਤਾ ਹੈ, ਨੇਤਾਵਾਂ ਪ੍ਰਤੀ ਨਿਰਾਸ਼ਤਾ ਹੈ ਕਿ ਇਹ ਨੇਤਾ ਲੋਕ ਸਾਨੂੰ ਹੀ ਵੇਚਣਾ ਚਾਹੁੰਦੇ ਨੇ, ਆਪ ਤਾਂ ਵਿਕਦੇ ਹੀ ਨਹੀਂ, ਆਪਣੀ ਕੀਮਤ ਲਵਾਉਂਦੇ ਨੇ, ਹਾਂਜੀ, ਪਰ ਕੀ ਉਹ ਲੋਕਾਂ ਨੂੰ ਵੀ ਵੇਚਣਾ ਚਾਹੁੰਦੇ ਨੇ?
ਹਾਂਜੀ ਹਾਂ ਜੀ
ਤੋ ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹਾਲੇ ਕੁਝ ਵੀ ਗੱਲ ਕਹਿਣੀ ਮੁਸ਼ਕਲ ਜਾਪਦੀ ਹੈ, ਪਰ ਮੈਨੂੰ ਇਸ ਗੱਲ ਦੀ ਆਸ ਹੈ ਕਿ ਪੰਜਾਬ ਜਿਹੜਾ ਆ ਪੂਰੇ ਭਾਰਤ ਦੇ ਨਕਸ਼ੇ ਤੇ ਜੋ ਕੁਝ ਵੀ ਉੱਭਰੇਗਾ ਉਸ ਤੋਂ ਇੱਕ ਵੱਖਰੀ ਸੋਚ ਲੈ ਕੇ ਰਾਹ ਦਸੇਰਾ ਬਣੇਗਾ ਪੂਰੇ ਭਾਰਤ ਲਈ।
ਜੀ ਬਿਲਕੁਲ। ਭਾਵੇਂ ਕਿ ਪੰਜਾਬ ਦੇ ਵਿੱਚ ਸੀਟਾਂ ਸਿਰਫ ਤੇਰਾਂ ਹੀ ਨੇ, ਪਰ ਪੰਜਾਬ ਇੱਕ ਮੋਹਰੀ ਸੂਬਾ ਬਣ ਕੇ ਦੇਸ਼ ਦੀ ਰਾਜਨੀਤੀ ਵਿੱਚ ਰੋਲ ਅਦਾ ਕਰਦਾ ਹੈ। ਤੁਸੀਂ ਗੱਲ ਪੰਜਾਬ ਦੇ ਕਰਜ਼ੇ ਦੀ ਕੀਤੀ ਹੈ। ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ, ਚਾਹੇ ਆਮ ਆਦਮੀ ਪਾਰਟੀ ਲੀਡਰਾਂ ਦੀ ਗੱਲ ਕਰੀਏ, ਕਹਿੰਦੇ ਨੇ ਕਿ ਅਸੀਂ ਪੰਜਾਬ ਨੂੰ ਕਰਜ਼ਾ ਕਰਜ਼ਾ ਮੁਕਤ ਕਰ ਦੇਣਾ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾ ਦੇਣਾ। ਪਰ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਪੰਜ ਮੰਤਰੀ ਚੋਣ ਮੈਦਾਨ ਵਿੱਚ ਉਤਾਰੇ ਨੇ, ਅਗਰ ਉਹ ਜਿੱਤ ਜਾਂਦੇ ਨੇ ਤਾਂ ਇਸ ਦਾ ਲੋਕ ਸਭਾ ਚੋਣਾਂ ਤੋਂ ਬਾਅਦ ਜੋ ਜਿਮਨੀ ਚੋਣਾਂ ਨੇ ਉਸ ਦਾ ਖਜ਼ਾਨੇ ਤੇ ਵੀ ਬਹੁਤ ਵੱਡਾ ਬੋਝ ਪੈ ਸਕਦਾ ਹੈ।
ਦੇਖੋ, ਗੱਲ ਇਹ ਆ ਵੀ ਆਮ ਆਦਮੀ ਪਾਰਟੀ ਇਸ ਆਸ਼ੇ ਨਾਲ, ਇਸ ਸਲੋਗਨ ਨੂੰ ਲੈ ਕੇ ਤੁਰੀ ਸੀ ਕਿ ਅਸੀਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਜਿਹੜਾ ਹੈ ਉਹ ਕਰਨਾ ਹੈ। ਦੂਸਰੇ ਨੰਬਰ ਤੇ ਅਸੀਂ ਪੰਜਾਬ ਦੇ ਵਿੱਚ ਇੱਕ ਨਵੀਂ ਰੋਸ਼ਨੀ ਜਿਹੜੀ ਹੈ ਉਹ ਪੈਦਾ ਕਰਨੀ ਹੈ ਤੇ ਇਹ ਮਹਿਸੂਸ ਕਰਨ ਪੰਜਾਬ ਦੇ ਲੋਕ ਕਿ ਉਹ ਪੰਜਾਬ ਦੀ ਸਰਕਾਰ ਨੂੰ ਕੁਐਸਚਨ ਕਰ ਸਕਦੇ ਨੇ। ਉਹ ਇਹ ਕਹਿ ਸਕਦੇ ਨੇ ਕਿ ਪੰਜਾਬ ਦੇ ਜਿਹੜੇ ਹਾਕਮ ਨੇ ਉਹ ਹਾਕਮ ਨਹੀਂ, ਉਹਨਾਂ ਦੇ ਸੇਵਾਦਾਰ ਨੇ। ਪਰ ਜਿਵੇਂ ਕਿ ਤੁਸੀਂ ਪਹਿਲਾਂ ਦੱਸ ਚੁੱਕੇ ਹੋ ਵੀ ਹੁਣ ਸਿਆਸਤਦਾਨ ਜਿਹੜੇ ਨੇ ਉਹ ਸੇਵਾਦਾਰ ਨਹੀਂ ਰਹੇ, ਉਹ ਆਪਣੇ ਆਪ ਦੇ ਵਿੱਚ ਹਾਕਮ ਬਣ ਕੇ, ਰਾਜੇ ਬਣ ਕੇ ਲੋਕਾਂ ਦੇ ਉੱਤੇ ਧੌਂਸ ਦੇ ਨਾਲ, ਧੱਕੇ ਦੇ ਨਾਲ ਰਾਜ, ਪਰ ਪੰਜਾਬ ਦੇ ਲੋਕ ਇਸ ਗੱਲ ਨੂੰ ਪਸੰਦ ਨਹੀਂ ਕਰਦੇ। ਤੋ ਮੈਨੂੰ ਲੱਗਦਾ ਇਹ ਹੈ ਕਿ ਸਥਿਤੀਆਂ ਵੱਖਰੀ ਕਿਸਮ ਦੀਆਂ ਇਸ ਵੇਲੇ ਬਣ ਰਹੀਆਂ ਨੇ, ਕਿਉਂਕਿ ਪੰਜਾਬ ਨੂੰ ਦੇ ਲੋਕਾਂ ਨੇ ਇਸ ਗੱਲ ਕਰਕੇ ਬਹੁਤੀਆਂ ਹਾਲਤਾਂ ਵਿੱਚ ਵੋਟਾਂ ਪਾਈਆਂ ਸੀ ਕਿ ਰਵਾਇਤੀ ਪਾਰਟੀਆਂ ਉਹਨਾਂ ਨੂੰ ਲੁੱਟ ਰਹੀਆਂ ਨੇ, ਇੱਕ ਨਵੀਂ ਪਾਰਟੀ ਆਏਗੀ, ਉਹ ਨਵੀਂ ਪਾਰਟੀ ਉਹਨਾਂ ਨੂੰ ਚੰਗਾ ਸ਼ਾਸਨ ਪ੍ਰਸ਼ਾਸਨ ਦੇਵੇਗੀ ਔਰ ਉਹ ਭਗਤ ਸਿੰਘ ਸੂਰਮੇ ਦੇ ਨਾਂ ਤੇ ਜਿਹੜੀ ਉਹਦੀ ਵਿਚਾਰਧਾਰਾ ਸੀ, ਜਿਹੜੀ ਉਹਦੀ ਸੋਚ ਸੀ, ਸਾਰੀਆਂ ਸੋਚਾਂ ਭ੍ਰਿਸ਼ਟਾਚਾਰ ਕਰਨਾ ਹੀ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੋ ਚੁੱਕੇ ਨੇ। ਇਸ ਵਕਤ ਤੱਕ ਨੈਸ਼ਨਲ ਕਨਵੀਨਰ ਨੂੰ ਵੀ ਹੁਣ ਜੇਲ੍ਹ ਯਾਤਰਾ ਕਰਨੀ ਪੈ ਰਹੀ ਹੈ ਔਰ ਹਾਈ ਕੋਰਟ ਵੱਲੋਂ ਔਰ ਦੇਸ਼ ਦੀਆਂ ਅਦਾਲਤਾਂ ਵੱਲੋਂ ਸਪਸ਼ਟ ਤੌਰ ਤੇ ਕਿਹਾ ਜਾ ਰਿਹਾ ਵੀ ਇਹ ਲੋਕ ਜਿਹੜੇ ਨੇ ਇਹ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਨੇ ਔਰ ਇਹ ਇਹ ਇਹਨਾਂ ਨੂੰ ਕਿਸੇ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਹੈ ਕੀਤੀ ਗਈ, ਇਹ ਕਹਿੰਦੇ ਨੇ ਕਿ ਗਲਤ ਕੀਤੀ ਗਈ ਹੈ, ਪਰ ਹਾਈ ਕੋਰਟ ਨੇ ਕਹਿ ਦਿੱਤਾ ਵੀ ਗ੍ਰਿਫਤਾਰੀ ਜਿਹੜੀ ਹੈ ਈਡੀ ਨੇ ਸਹੀ ਢੰਗ ਦੇ ਨਾਲ ਕਾਨੂੰਨੀ ਤੌਰ ਤੇ ਕੀਤੀ ਹੈ। ਬੜੇ ਵੱਡੇ ਸਵਾਲ ਖੜੇ ਹੋ ਰਹੇ ਨੇ। ਇਹ ਵੀ ਹੋ ਸਕਦਾ ਕਿਸੇ ਸਾਜ਼ਿਸ਼ ਦਾ ਸਿੱਟਾ ਹੋਵੇ, ਪਰ ਜੋ ਕਿਸਮ ਦਾ ਹਾਲਾਤ ਪਿਛਲੇ ਸਮੇਂ 'ਚ ਬਣੇ ਨੇ ਕਿ ਪੰਜਾਬ ਦਾ ਪੈਸਾ ਉਡਾ ਕੇ ਕੇਜਰੀਵਾਲ ਤੇ ਮਾਨ ਸਾਹਿਬ ਵੱਖੋ ਵੱਖਰੇ ਸੂਬਿਆਂ ਦੇ ਵਿੱਚ ਆਪਣਾ ਇਲੈਕਸ਼ਨ ਪ੍ਰਚਾਰ ਕਰਨ ਲਈ ਨਿਕਲੇ ਨੇ ਤੇ ਪੰਜਾਬ ਦੇ ਲੋਕਾਂ ਦੇ ਸਿਰ ਕਰਜ਼ਾ ਪਾਈ ਜਾ ਰਹੇ ਨੇ ਲਗਾਤਾਰ ਹੈਲੀਕਾਪਟਰ ਵਰਤ ਕੇ, ਔਰ ਸੌ ਤੋਂ ਵੱਧ ਸਿਕਿਉਰਿਟੀ ਦੇ ਲੋਕ ਜਿਹੜੇ ਨੇ ਉਹ ਕੇਜਰੀਵਾਲ ਦੇ ਨਾਲ ਤੁਰੇ ਫਿਰਦੇ ਨੇ ਹਾਲ ਪੰਜਾਬ ਦੇ। ਹਾਲਾਂਕਿ ਕੇਜਰੀਵਾਲ ਆਪ ਮੁੱਖ ਮੰਤਰੀ ਹੈ ਦਿੱਲੀ ਦਾ, ਉਸ ਨੂੰ ਉੱਥੋਂ ਦੀ ਪੁਲਿਸ ਪ੍ਰਸ਼ਾਸਨ ਦੇ ਉੱਤੇ ਯਕੀਨ ਨਹੀਂ ਹੈ ਤੇ ਉਸ ਨੇ ਪੰਜਾਬ ਸਰਕਾਰ ਦੀ ਸਿਕਿਉਰਿਟੀ ਲੈ ਰੱਖੀ ਹੋਈ ਰਹੀ ਹੈ। ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਬੜਾ ਪਹਿਲਾਂ ਤਾਂ ਲੱਗਦਾ ਸੀ ਬੜਾ ਘਚੋਲਾ ਹੈ, ਪਰ ਹੁਣ ਬਹੁਤ ਸਥਿਤੀਆਂ ਸਪਸ਼ਟ ਹੁੰਦੀਆਂ ਜਾ ਰਹੀਆਂ ਨੇ। ਪਰ ਦੂਜੇ ਪਾਸੇ ਅਸੀਂ ਕਹਿੰਦੇ ਹਾਂ ਵੀ ਜਿੱਦਾਂ ਪੰਜਾਬ ਦੇ ਵਿੱਚ ਵਿਜੀਲੈਂਸ ਦੇ ਰਾਹੀਂ ਆਪੋਜੀਸ਼ਨ ਨੂੰ ਥੱਲੇ ਸੁੱਟਣ ਦਾ ਯਤਨ ਹੋ ਰਿਹਾ, ਇਸੇ ਢੰਗ ਦੇ ਨਾਲ ਦਿੱਲੀ ਦੀ ਸਰਕਾਰ ਵੱਲੋਂ ਹਾਕਮ ਹਾਕਮਾਂ ਵੱਲੋਂ ਜਿਹੜੇ ਦਿੱਲੀ ਦੇ ਹਾਕਮ ਮੋਦੀ ਸਾਹਿਬ ਵਾਲੇ ਨੇ ਉਹਨਾਂ ਵੱਲੋਂ ਜਿਹੜੀ ਆਪੋਜੀਸ਼ਨ ਮੁਕਤ ਭਾਰਤ ਬਣਾਉਣ ਦੀ ਜਿਹੜੀ ਮੁਹਿੰਮ ਛੇੜੀ ਹੋਈ ਹੈ ਆਈਡੀ ਤੇ ਈਡੀ ਤੇ ਸੀਬੀਆਈ ਦੇ ਰਾਹੀਂ, ਉਹ ਵੀ ਕੋਈ ਚੰਗਾ ਸੰਕੇਤ ਨਹੀਂ ਹੈ। ਦੇਖੋ ਚੋਣਾਂ ਸ਼ੁਰੂ ਹੋ ਗਈਆਂ, ਪਰ ਈਡੀ ਤੇ ਸੀਬੀਆਈ ਜਿਹੜੀ ਹੈ ਉਹ ਲਗਾਤਾਰ ਛਾਪੇ ਮਾਰ ਰਹੀ ਹੈ, ਔਰ ਉਹ ਛਾਪੇ ਵੀ ਉਹਨਾਂ ਲੋਕਾਂ ਤੇ ਮਾਰੇ ਜਾ ਰਹੇ ਨੇ ਜਿਹੜੇ ਵਿਰੋਧੀ ਨੇ। ਕਿ ਭਾਜਪਾ ਇੰਨੀ ਸਾਫ਼ ਸੁਥਰੀ ਪਾਰਟੀ ਹੋ ਗਈ ਕਿ ਉਹਨਾਂ ਦੇ ਵਿੱਚ ਕੋਈ ਕਰਪਟ ਬੰਦਾ ਹੀ ਨਹੀਂ, ਤੇ ਆਪੋਜੀਸ਼ਨ ਤਾਂ ਹੁਣ ਜ਼ੋਰ ਲਾਉਣ ਕਹਿਣ ਲੱਗ ਪਈ ਆ ਵੀ ਭਾਜਪਾ ਇੱਕ ਇਹੋ ਜਿਹੀ ਮਸ਼ੀਨ ਚਲਾ ਰਹੀ ਆ ਡਿਟਰਜੈਂਟ ਮੋਦੀ ਵਾਲਾ ਵਰਤ ਕੇ ਕਿ ਉਹਦੇ ਵਿੱਚ ਉਹਨਾਂ ਨੂੰ ਧੋ ਦਿੰਦੀ ਆ ਤੇ ਸਾਫ਼ ਕਰ ਦਿੰਦੀ ਹੈ। ਹਾਲਾਂਕਿ ਉਹਦੇ ਉੱਤੇ ਬੜਾ ਵੱਡਾ ਇਲਜ਼ਾਮ ਜਿਹੜਾ ਹੈ, ਤੁਸੀਂ ਦੇਖੋ ਚੋਣ ਬਾਂਡ ਵਾਲਾ ਜਿਹੜਾ ਇਲਜ਼ਾਮ ਹੈ ਉਹ ਲਗਾਤਾਰ, ਔਰ ਸੁਪਰੀਮ ਕੋਰਟ ਨੇ ਇਸ ਤੇ ਬੜੀ ਸਪਸ਼ਟ ਰਾਏ ਲੈ ਕੇ ਇਹ ਗੱਲ ਕਹਿ ਦਿੱਤੀ ਭਈ ਭਾਈ ਇਸ ਗੱਲ ਦਾ ਹਿਸਾਬ ਦੇਣਾ ਪੈਣਾ। ਔਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਤੁਸੀਂ ਦੇਖੋ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹਨਾਂ ਚੋਣ ਬੌਂਡਾਂ ਦੀ ਚਰਚਾ ਹੋਈ ਵੀ ਇਹ ਦੋ ਨੰਬਰ ਦਾ ਪੈਸਾ ਹੈ, ਇਹ ਕਾਲਾ ਧਨ ਹੈ, ਇਹ ਏਜੰਸੀਆਂ ਨੇ ਜਾਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੇ ਕਿਸੇ ਨਾ ਕਿਸੇ ਢੰਗ ਦੇ ਨਾਲ ਭਾਜਪਾ ਨੂੰ ਚੰਦਾ ਦਿੱਤਾ ਔਰ ਉਹ ਚੰਦਾ ਚੰਦਾ ਨੂੰ ਸਹੀ ਕਰਨ ਦੀ ਖਾਤਰ ਉਹਨਾਂ ਨੇ ਬਹੁਤ ਸਾਰਾ ਇਨਕਮ ਟੈਕਸ ਮਾਫ ਕਰ ਦਿੱਤਾ, ਬਹੁਤ ਸਾਰੀਆਂ ਰਿਆਇਤਾਂ ਜਿਹੜੀਆਂ ਨੇ ਉਹ ਸਰਕਾਰ ਤੋਂ ਲੈ ਲਈਆਂ। ਔਰ ਜਿਹੜੇ ਲੋਕ ਇਹ ਕਹੇ ਜਾਂਦੇ ਸੀ ਵੀ ਕੰਪਨੀਆਂ ਜਿਹੜੀਆਂ ਨੇ ਇਹ ਚੋਰ ਮੋਰੀਆਂ ਦੇ ਰਾਹੀਂ ਸਰਕਾਰੀ ਧਨ ਹਜਮ ਕਰ ਰਹੀਆਂ ਨੇ, ਲੋਕਾਂ ਦਾ ਧਨ ਹਜਮ ਕਰ ਰਹੀਆਂ ਨੇ, ਉਹ ਸਾਫ਼ ਸੁਥਰੀਆਂ ਤੇ ਚੰਗੀ ਸਾਖ ਵਾਲੀਆਂ ਗਿਣੀਆਂ ਜਾਣ ਲੱਗ ਪਈਆਂ। ਸੋ ਇਹ ਸਾਰੀ ਸਥਿਤੀ ਜਿਹੜੀ ਹੈ ਪੰਜਾਬ ਤੇ ਹਿੰਦੁਸਤਾਨ ਦੀ, ਭਾਰਤ ਦੇ ਗਣਤੰਤਰ, ਭਾਰਤ ਦੇ ਲੋਕਤੰਤਰ ਲਈ ਇੱਕ ਬਹੁਤ ਅਲਾਰਮਿੰਗ ਸਥਿਤੀ ਵਜੋਂ ਦੇਖੀ ਜਾ ਰਹੀ ਹੈ। ਔਰ ਦੇਖੋ ਤੁਸੀਂ ਵੀ ਥੋੜੇ ਸਮੇਂ ਦੇ ਵਿੱਚ ਹੀ ਪਚਵੰਜਾ ਸੌ ਲੱਖ ਕਰੋੜ ਰੁਪਇਆ ਮਾਰਚ ਮਹੀਨੇ ਮਾਰਚ ਮਹੀਨੇ ਤੋਂ ਲੈ ਕੇ ਸਤੰਬਰ ਮਹੀਨੇ ਤਾਈਂ ਐਡੀ ਰਕਮ ਜਿਹੜੀ ਹੈ ਭਾਰਤ ਦੀ ਸਰਕਾਰ ਨੇ ਕਰਜ਼ੇ ਵਜੋਂ ਜਿਹੜੀ ਹੈ ਲਈ ਆ, ਔਰ ਵੀਹ ਲੱਖ ਕਰੋੜ ਰੁਪਇਆ ਵੀਹ ਲੱਖ ਕਰੋੜ ਰੁਪਇਆ ਹੁਣ ਤੱਕ ਉਹਦੇ ਉੱਤੇ ਕਰਜ਼ਾ ਹੋ ਰਿਹਾ। ਭਾਵ ਭਾਰਤ ਦਾ ਕੱਲਾ ਕੱਲਾ ਵਿਅਕਤੀ ਲੱਖਾਂ ਰੁਪਏ ਦਾ ਕਰਜ਼ਾਈ ਹੈ ਜਿਹੜਾ ਭਾਰਤ ਦੇ ਵਿੱਚ ਜੰਮ ਰਿਹਾ, ਤੇ ਉਹਦੀ ਐਸ਼ ਕਰਨ ਲਈ ਸਾਡੇ ਸਿਆਸਤਦਾਨ ਜਿਹੜੇ ਨੇ ਉਹ ਅੱਗੇ ਨੇ ਔਰ ਲੋਕਾਂ ਦੇ ਪੈਸਿਆਂ ਦੀ ਵਰਤੋਂ ਕਰਕੇ ਉਹ ਰਾਜੇ ਮਹਾਰਾਜੇ ਬਣਨ ਵੱਲ ਅੱਗੇ ਤੁਰ ਰਹੇ ਨੇ। ਵੈਸੇ ਵੀ ਮੋਦੀ ਸਾਹਿਬ ਦੇ ਉੱਤੇ ਤਾਂ ਇਲਜ਼ਾਮ ਲੱਗਣਾ ਸ਼ੁਰੂ ਹੋਇਆ ਭਈ ਉਹ ਆਪਣੇ ਸ਼ਖਸੀ ਉਭਾਰ ਦੀ ਖਾਤਰ ਇਹ ਸਾਰਾ ਪ੍ਰਪੰਚ ਰਚ ਰਹੇ ਆ, ਤੇ ਜੇ ਐਤਕੀ ਭਾਜਪਾ ਨੂੰ ਨਾ ਹਰਾਇਆ ਗਿਆ, ਲੋਕਾਂ ਦੇ ਮਨਾਂ ਦੇ ਵਿੱਚ ਵੀ ਗੱਲ ਇਹ ਹੈ ਔਰ ਬਹੁਤ ਸਾਰੇ ਸਟੇਟ ਲੋਕਾਂ ਦੇ ਮਨਾਂ ਦੇ ਵਿੱਚ ਵੀ ਹੈ ਕਿ ਜੇ ਭਾਜਪਾ ਜਿਹੜੀ ਹੈ ਮੁੜ ਕੇ ਫੇਰ ਇਸ ਵਾਰੀ ਚੌਥੀ ਵਾਰੀ ਜਿੱਤਦੀ, ਤੀਜੀ ਵਾਰੀ ਜਿੱਤਦੀ ਹੈ, ਤੇ ਮੁੜ ਕੇ ਦੇਸ਼ ਦੇ ਵਿੱਚ ਅਗਲੀ ਚੋਣ ਜਿਹੜੀ ਹੈ ਉਹ ਇਸ ਢੰਗ ਨਾਲ ਲੋਕਤੰਤਰ ਦੀ ਚੋਣ ਨਹੀਂ ਹੋਏਗੀ। ਅਗਲੀ ਚੋਣ ਦਾ ਮਾਹੌਲ ਜਿਹੜਾ ਹੈ ਉਹ ਵੱਖਰਾ ਹੋ ਜਾਏਗਾ, ਭਾਵ ਪੰਜਾਬ ਹਿੰਦੁਸਤਾਨ ਦੇ ਵਿੱਚ ਮੁੜ ਕੇ ਚੋਣ ਹੋਏਗੀ ਨਹੀਂ। ਤੋ ਇਹ ਇਹ ਸ਼ੰਕੇ ਜਿਹੜੇ ਨੇ, ਇਹ ਖਦਸ਼ੇ ਜਿਹੜੇ ਨੇ, ਇਹ ਲੋਕ ਮਨਾਂ ਦੇ ਵਿੱਚ ਜਦੋਂ ਪੈ ਰਹੇ ਨੇ, ਉਸ ਹਾਲਤ ਦੇ ਵਿੱਚ ਜਿਹੜੇ ਸੁਚੇਤ ਲੋਕ ਨੇ ਉਹ ਸੋਚ ਰਹੇ ਨੇ ਕਿ ਭਾਰਤ ਦੇਸ਼ ਜਿੱਥੇ ਦੇ ਅੱਸੀ ਅੱਸੀ ਕਰੋੜ ਲੋਕ ਜਿਹੜੇ ਨੇ ਉਹ ਸਰਕਾਰੀ ਅਨਾਜ ਉੱਤੇ ਪਲ ਰਹੇ ਨੇ, ਜਿਨ੍ਹਾਂ ਨੂੰ ਸਹੂਲਤਾਂ ਕੋਈ ਨਹੀਂ, ਜਿਨ੍ਹਾਂ ਨੂੰ ਸਿੱਖਿਆ ਦੀ, ਸਿਹਤ ਦੀ ਪ੍ਰੋਪਰ ਸਹੂਲਤ ਕੋਈ ਨਹੀਂ ਹੈ, ਉਹਨਾਂ ਦਾ ਭਵਿੱਖ ਭਾਰਤ ਦੇ ਵਿੱਚ ਕੀ ਹੈ? ਜਦ ਕਿ ਉਹ ਕਹਿੰਦੇ ਨੇ ਕਿ ਅਸੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਵਾਂ ਜਾਂ ਮੁੜ ਕੇ ਫਿਰ ਤੀਜਾ ਮਤਲਬ ਇਹੋ ਜਿਹਾ ਦੇਸ਼ ਬਣ ਰਹੇ ਹਾਂ ਜਿਨ੍ਹਾਂ ਦੀ ਆਰਥਿਕ ਜਿਹੜੀ ਸਥਿਤੀ ਹੈ ਬਹੁਤ ਮਜ਼ਬੂਤ ਹੋਏਗੀ। ਅਸੀਂ ਮਤਲਬ ਇਦਾਂ ਦੀ ਦਿੱਖ ਜਿਹੜੀ ਹੈ ਪੂਰੇ ਇੰਟਰਨੈਸ਼ਨਲ ਪੱਧਰ ਤੇ ਬਣਾ ਰਹੇ ਹਾਂ। ਸੰਭਾਵਨਾ ਹੋ ਵੀ ਸਕਦੀ ਹੈ। ਕਾਰਨ ਉਸ ਦਾ ਇਹ ਹੈ ਕਿ ਸਾਡੇ ਕੁਦਰਤੀ ਸੋਮੇ ਜਿਹੜੇ ਨੇ ਉਹਨਾਂ ਨੂੰ ਉਹਨਾਂ ਦਾ ਨਿੱਜੀਕਰਨ ਕਰਕੇ ਧਨ ਕੁਬੇਰਾਂ ਦੇ ਹੱਥ ਫੜਾ ਦਿੱਤਾ ਗਿਆ। ਬਹੁਤ ਸਾਰੀਆਂ ਗੰਭੀਰ ਸਥਿਤੀਆਂ ਦੇ ਵਿੱਚੋਂ ਉਹ ਲੰਘ ਰਹੇ ਨੇ।
ਔਰ ਭਾਰਤ ਦੇ ਲੋਕਾਂ ਲਈ ਵੀ ਇੱਕ ਵੱਖਰੀ ਕਿਸਮ ਦਾ ਰਾਜ ਪ੍ਰਸ਼ਾਸਨ ਜਿਹੜਾ ਰਾਜ ਹੈ ਉਹ ਉਹ ਰਾਮ ਰਾਜ ਦੀ ਜਿਹਦੀ ਗੱਲ ਉਹ ਕਰਦੇ ਨੇ, ਜਿਹੜਾ ਇੱਕੋ ਪਾਰਟੀ ਦਾ ਇੱਕੋ ਧਰਮ ਦੇ ਰਾਜ ਦੀ ਗੱਲ ਜਿਹੜੀ ਆ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਕਿ ਲੋਕ ਉਸ ਨੂੰ ਪ੍ਰਵਾਨ ਕਰ ਲੈਣਗੇ ਜਾਂ ਸੰਵਿਧਾਨਿਕ ਤੌਰ ਤੇ ਸਥਾਪਿਤ ਲੋਕਤੰਤਰ ਜਿਹੜਾ ਇੱਕ ਸਹੀ ਲੋਕਤੰਤਰ ਬਣਨ ਵੱਲ ਅੱਗੇ ਵਧ ਰਿਹਾ ਸੀ, ਉਸ ਦੇ ਵਿੱਚ ਮੁੜ ਕੇ ਫੇਰ ਬ੍ਰੇਕਾਂ ਜਿਹੜੀਆਂ ਉਹ ਲੱਗ ਜਾਣਗੀਆਂ।
ਸੋ ਤੁਸੀਂ ਬਿਲਕੁਲ ਸਾਰੇ ਹੀ ਪੰਜਾਬ ਦੇ ਸਮੇਂ ਜੋ ਰਾਜਨੀਤੀ ਹੈ ਔਰ ਦੇਸ਼ ਪੱਧਰੀ ਰਾਜਨੀਤੀ, ਉਹਦੇ ਬਾਰੇ ਜਾਗਰੂਕ ਕੀਤਾ ਲੋਕਾਂ ਨੂੰ, ਤਰ੍ਹਾਂ ਤਰ੍ਹਾਂ ਜੋ ਪੰਜਾਬ ਦੇ ਲੋਕਾਂ ਦੇ ਮੁੱਦੇ ਨੇ ਤੇ ਦੇਸ਼ ਦੇ ਲੋਕਾਂ ਦੇ ਮੁੱਦੇ ਨੇ ਉਹਨਾਂ ਬਾਰੇ ਵੀ ਗੱਲ ਕੀਤੀ ਹੈ। ਬਿਲਕੁਲ ਤੁਹਾਡਾ ਜੋ ਪੱਖ ਹੈ ਬਿਲਕੁਲ ਸਹੀ ਹੈ, ਕਿਉਂਕਿ ਜਿਹੜੇ ਰਾਜਨੀਤੀ ਲੋਕ ਨੇ ਉਹਨਾਂ ਨੂੰ ਸਿਰਫ ਆਪਣੇ ਵੋਟਾਂ ਲੈਣ ਤੱਕ ਔਰ ਆਪਣਾ ਰਾਜ ਕਰਨ ਤੱਕ ਹੀ ਆਪਣਾ ਮਕਸਦ ਰੱਖਿਆ ਹੋਇਆ ਹੈ। ਲੋਕ ਇਹਨਾਂ ਦੇ ਏਜੰਡੇ ਤੋਂ ਖਤਮ ਹੋ ਰਹੇ ਨੇ। ਸੋ ਪਲਾਹੀ ਸਾਹਿਬ, ਤੁਸੀਂ ਸਾਡੇ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਏ, ਸੋ ਸਾਡੇ ਵੱਲੋਂ ਤੁਹਾਡਾ ਧੰਨਵਾਦ। ਆਉਂਦੇ ਦਿਨਾਂ ਵਿੱਚ ਹੋਰ ਵੀ ਅਸੀਂ ਵੱਡੇ ਅਜਿਹੇ ਪ੍ਰੋਗਰਾਮ ਕਰਾਂਗੇ। ਸੋ ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।